ਐਤਵਾਰ ਵਾਲੇ ਦਿਨ ਜਿਸ ਦਿਨ ਬਸਾਖੀ ਦਾ ਦਿਹਾੜਾ ਸੀ ਮੈਨੂੰ ਇੱਕ ਵਰਕਰ ਦਾ ਫੋਨ ਆਇਆ ਮੈਂ ਆਪਣੀ ਸੁਭਾਅ ਦੇ ਅਨਸਾਰ ਫੋਨ ਚੱਕਿਆ ਕਿਉਂਕਿ ਕੋਈ ਸਧਾਰਨ ਹੀ ਵਰਕਰ ਮੈਨੂੰ ਫੋਨ ਕਰੇ ਤਾਂ ਹਮੇਸ਼ਾ ਫੋਨ ਮੈਂ ਆਪਣਾ ਆਪ ਚੁੱਕ ਲੈਂਦਾ ਜਿਸ ਵੇਲੇ ਉਹਨੇ ਫੋਨ ਕੀਤਾ ਮੈਂ ਸੋਚਿਆ ਕੋਈ ਅਕਾਲੀ ਵਰਕਰ ਹੋਵੇਗਾ ਜਿਹਨੂੰ ਵਿਰਾਸਤ ਵਿੱਚ ਸਿੱਖੀ ਮਿਲੀ ਹੋਏਗੀ ਜਿਨੂੰ ਵਿਰਾਸਤ ਵਿੱਚ ਅਕਾਲੀ ਦਲ ਦਾ ਪਿਆਰ ਸਤਕਾਰ ਮਿਲਿਆ ਹੋਏਗਾ ਤੇ ਉਹਦੇ ਵਾਸਤੇ ਅਕਾਲੀ ਦਲ ਇੱਕ ਬਹੁਤ ਵੱਡੀ ਪੰਥਕ ਪਾਰਟੀ ਨਾਲ ਪਿਆਰ ਰਹੀਗਾ ਤੇ ਉਹ ਜ਼ਰੂਰ ਸਿੱਖੀ ਸਰੂਪ ਵਾਲਾ ਹੋਏਗਾ ਸਿਰ ਤੇ ਦਸਤਾਰ ਹੋਏਗੀ ਚਿਹਰੇ ਤੇ ਦਾੜਾ ਪ੍ਰਕਾਸ਼ ਹੋਏਗਾ ਤਾਂ ਉਹ ਸਿੱਖੀ ਦਾ ਅਕਾਲੀ ਦਲ ਨਾਲ ਸੰਬੰਧਤ ਹੋਏ ਪਰ ਮੈਨੂੰ ਇਹ ਨਹੀਂ ਸਮਝ ਆਂਦੀ ਆਈ ਕਿ ਭਗੌੜਾ ਦਲ ਦੇ ਵਰਕਰਾਂ ਨੇ ਅੱਜ ਕਿਸ ਤਰ੍ਹਾਂ ਦੀ ਬਾਤ ਮੀ ਸ਼ੁਰੂ ਕੀਤੀ ਕਿ ਇੱਕ ਔਰਤ ਦੇ ਨਾਲ ਜਾਂ ਇੱਕ ਬੀਬੀ ਦੇ ਨਾਲ ਇਸ ਢੰਗ ਨਾਲ ਗੱਲ ਕਰਨੀ ਤੇ ਗੱਲ ਕਰਨ ਤੋਂ ਇਲਾਵਾ ਬਿਨਾਂ ਪੁੱਛੇ ਤੋਂ ਰਿਕਾਰਡਿੰਗ ਕਰ ਲੈਣੀ ਫਿਰ ਨਾਲ ਵੀਡੀਓ ਬਣਾ ਲਈ ਮੈਂ ਸੋਚ ਨਹੀਂ ਸਕਿਆ ਕਿਉਂਕਿ ਮੇਰੇ ਤੇ ਦਿਮਾਗ ਸੀ ਕਿ ਸ਼ਾਇਦ ਇਹ ਅਕਾਲੀ ਦਲ ਦਾ 당ਤ ਹੋਵੇ ਕਿ ਮੇਰੇ ਨਾਲ ਗੱਲ ਕਰੇਗਾ ਤੇ ਅਸੀਂ ਕੋਈ ਵਿਚਾਰ ਪਟੰਦਾ ਕਰਾਂਗੇ ਔਰ ਜਿਸ ਵਤਨ ਵਿੱਚ ਜਿਹਨਾਂ ਨਾਲ ਉਹ ਗੱਲਾਂ ਕੀਤੀਆਂ ਮੈਨੂੰ ਬਹੁਤ ਅਫਸੋਸ ਹੋਇਆ ਤੇ ਮੈਂ ਸੋਚਿਆ ਹੀ ਸੀ ਕਿ ਅਕਾਲੀ ਅੱਜ ਇਸ ਕਰਤਾਰ ਦੇ ਹੋਵੇ ਕਿ ਧੀਆਂ ਭੈਣਾਂ ਦੀ ਕਰਤਾਰਕੁਸ਼ੀ ਕਰਨ ਲੱਪੇ ਔਰਤ ਦੀ ਕੋਈ ਇੱਜ਼ਤ ਨਾ ਦੇ ਹੱਥ ਚਰੀ ਇਹਨਾਂ ਦੇ ਦਿਮਾਗ ਚਰੀ ਦੇ ਅਕਾਲੀ ਕਦੀ ਇਸ ਤਰ੍ਹਾਂ ਕਰ ਨਹੀਂ ਸਕਦਾ ਉਹ ਪੰਥ ਪਰਸਤੀ ਹੋ ਸਕਦਾ ਪਰ ਉਸ ਤੋਂ ਵੀ ਵੱਧ ਜਦੋਂ ਮੈਂ ਦੇਖਿਆ ਕਿ ਉਹਦੀ ਫੋਟੋ ਦੇਖੀ ਵੀਡੀਓ ਦੇਖੀ ਫਿਰ ਮੈਨੂੰ ਥੋੜਾ ਸਕੂਨ ਵੀ ਮਿਲ ਗਿਆ ਕਿ ਵਾਕਈ ਜੋ ਮੈਂ ਸੋਚਦੀ ਸੀ ਵੀ ਅਕਾਲੀ ਸਿੱਖੀ ਸਰੂਪ ਵਾਲਾ ਹੋਏਗਾ ਉਹਦੇ ਮੂੰਹੋਂ ਇਸ ਤਰ੍ਹਾਂ ਦੀ ਗੱਲਾਂ ਚੰਗੀਆਂ ਨਹੀਂ ਲੱਗਦੀਆਂ ਪਰ ਮੈਨੂੰ ਪਤਾ ਨਹੀਂ ਸੀ ਕਿ ਇਹ ਸਿਰਫ ਰਿਆਈ ਸੀਗਾ ਜਿਹੜਾ ਕਿ ਨਾਸਿਰ ਤੇ ਵਾਲ ਸੀ ਨਾ ਚਿਹਰੇ ਤੇ ਕੋਈ ਦਾੜਾ ਸੀ ਇਸ ਕਰਕੇ ਸਿਰਫ ਰਿਆਈ ਜਿਹੜਾ ਬੰਦਾ ਸੀ ਉਹ ਮੇਰੇ ਨਾਲ ਗੱਲ ਕਰ ਰਿਹਾ ਸੀ ਔਰ ਸਭ ਤੋਂ ਵੱਡੀ ਉਦੋਂ ਵੀ ਦੁੱਖ ਲੱਗਾ ਕਿ ਜਦੋਂ ਪਗੌੜਾ ਦਲ ਦੇ ਪ੍ਰਧਾਨ ਨੇ ਆਪਣੇ ਹੀ ਪੇਜ ਦੇ ਉੱਤੇ ਫੇਸਬੁੱਕ ਦੇ ਉੱਤੇ ਇਹਨੂੰ ਵਾਇਰਲ ਕੀਤੀ। ਯੂਥ ਅਕਾਲੀ ਦਲ ਨੇ ਸਾਰੇ ਨੇ ਵਾਇਰਲ ਕੀਤੀ। ਇਹਨਾਂ ਦੇ ਆਈਟੀ ਵਿੰਗ ਨੇ ਇਹਨੂੰ ਵਾਇਰਲ ਕੀਤੀ। ਕੀ ਦੱਸਣਾ ਚਾਹੁੰਦੇ ਸੀ? ਤੁਸੀਂ ਤੇ ਪਹਿਲਾਂ ਹੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਪਗੌੜੇ ਹੋ। ਤੁਸੀਂ ਤੇ ਪਹਿਲਾਂ ਜਥੇਦਾਰਾਂ ਦਾ ਇਹ ਕਿਰਦਾਰ ਕੁਸ਼ੀ ਕੀਤੀ ਹੈ ਤੇ ਫਿਰ ਤੁਸੀਂ ਇੱਕ ਔਰਤਾਂ ਨੂੰ ਤੇ ਕਦੀ ਬਖਸ਼ਿਆ ਹੀ ਨਹੀਂ। ਤਰ ਤੋ ਆਸ ਨਹੀਂ ਸੀ ਮੈਨੂੰ। ਪਰ ਜਿਹੜੇ ਅਕਾਲ ਤਖਤ ਸਾਹਿਬ ਦੇ ਨਹੀਂ ਹੋ ਸਕੇ। ਉਹ ਕਿਸੇ ਔਤ ਦੇ ਕਿਸੇ ਇਜ਼ਤ ਦਾ ਕਿਸ ਤਰ੍ਹਾਂ ਹੋਣਗੇ ਸੋ ਮੈਂ ਸਭੀ ਦੀਆਂ ਕਿ ਇਹ ਹੀ ਕਾਰਨ ਹੈ ਕਿ ਜੇ ਸ਼੍ਰੋਮਣੀ ਅਕਾਲੀ ਦਲ ਇਹੋ ਜਿਹੇ ਵਿਅਕਤੀਆਂ ਦੇ ਸਿਰਾਂ ਤੇ ਉੱਥਰੇਗਾ ਤਾਂ ਇਸੇ ਕਾਰਨ ਇਹ ਅਸੀਂ ਇੱਕ ਸੀਟ ਆ ਕੇ ਰਹਿ ਗਏ ਅੱਜ ਤਕਲੀਫ ਹੈ ਕਿ ਸ਼੍ਰਿਕਾਤਰ ਸਾਹਿਬ ਤੋਂ ਭਗੋੜਾ ਦਲ ਜਿਹੜਾ ਬੜਿਆ ਉਹਨੇ ਆਪਣੇ ਵਰਕਰ ਇਸ ਤਰ੍ਹਾਂ ਦੇ ਰੱਖ ਕੇ ਬਦਤਮੀਜ਼ੀ ਕਰਕੇ ਤੇ ਅੱਜ ਸ਼੍ਰੋਮਣੀ ਕਾਲੀ ਦਲ ਨੂੰ ਬਹੁਤ ਵੱਡੀ ਟਾਲ ਆ ਰਹੀ ਹੈ ਬਹੁਤ ਵੱਡੀ ਜਦੋਂ ਮੈਂ ਸੁਣਿਆ ਸੀ ਮੈਂ ਸੋਚਿਆ ਕਾਲੀ ਵਰਕਰ ਹੈ ਸੁਣਨਾ ਮੇਰਾ ਫਰਜ਼ ਬੰਦ ਹੈ ਪੰਥਕ ਹੋਏਗਾ ਸੋਚ ਵੀ ਚੰਗੀ ਹੋਏਗੀ ਪਰ ਪਤਾ ਨਹੀਂ ਸੀ ਕਿ ਇਸ ਤਰ੍ਹਾਂ ਦੇ ਸਿਰਫਰੇ ਜਿਹੜੇ ਐ ਬਿਲਕੁਲ ਉਣ-ਮਉਣ ਕੋਈ ਪੰਥ ਦੀਆਂ ਗੱਲਾਂ ਕਰਨ ਤੇ ਪੰਥ ਤਾਂ ਥਰਥੇ ਖੰਡ ਸੋ ਮੈਂ ਇਹ ਕਹਿਣਾ ਚਾਹੁੰਨੀ ਐ ਕਿ ਹੁਣ ਇਹੋ ਜਿਹਾ ਤਿਆਰ ਨਾ ਵਰਤੋ ਰਿਕਾਰਡਿੰਗ ਚੋਰੀ ਕਰਨੇ ਇੱਕ ਜੁਰਮ ਐ ਰਿਕਾਰਡਿੰਗ ਬਿਨਾ ਪੁੱਛੇ ਤੋਂ ਕਰਨੇ ਇੱਕ ਜੁਰਮ ਐ ਕਿਸੇ ਦੀ ਕਿਰਦਾਰ ਕੁੱਸੀ ਕਰਨੇ ਇੱਕ ਵੱਡਾ ਜੁਰਮ ਐ ਸੋ ਸੁਚੇਤ ਰਹੋ ਮਤ ਸੋਚਿਓ ਕਿ ਤੁਸੀਂ ਇਸ ਦਾ ਕਰਕੇ ਸ਼੍ਰੋਮਣੀ ਅਕਾਲੀ ਦਲ ਜੋ ਇਸ ਵੇਲੇ 71 ਸਾਹਿਬ ਜੀ ਦੀ ਸਰਪ੍ਰਸਤੀ ਹੇਠ ਚੱਲ ਰਿਹਾ ਹੈ ਇਹਨੂੰ ਤੁਸੀਂ ਕਿਤੇ ਡੀਮੋਨੋਲਾਈਜ਼ ਕਰ ਸਕੋਗੇ ਜਾਂ ਤੁਸੀਂ ਇਹੋ ਜਿਹੀਆਂ ਗੱਲਾਂ ਕਰਕੇ ਕਿਸੇ ਨੂੰ ਨੀਮਾ ਦਿਖਾ ਸਕੋਗੇ ਅਕਾਲ ਤਖਤ ਸਾਹਿਬ ਦੀ ਛਤਰ ਛਾਇਆ ਥਲੇ ਜੋ ਵੀ ਰਹੇਗਾ ਉਹ ਚੜ੍ਹਦੀ ਕਲਾ ਚ ਰਹੇਗਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ